ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਰਦਾਰ ਸਾਹਿਬ ਨੂੰ ਮਿਲਣ ਆਏ ਹਾਂ ਤੇ ਅਜੇ ਤੱਕ ਕੋਈ ਸੂਹ ਪਤਾ ਨਹੀਂ ਲੱਗ ਰਿਹਾ, ਕਿਉਂ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੇ ਸਿੱਖ ਨੌਜਵਾਨ ਅਗਲੀ ਪੀੜ੍ਹੀ ਮੇਥੋਂ ਬਾਅਦ ਲੀਡਰ ਬਣਨੇ ਆ ਸਿੱਖਾਂ ਦੇ, ਇਹਨਾਂ ਨੂੰ ਇਹਨਾਂ ਨੇ ਮਰਵਾਇਆ ਹੈ ਹਕੂਮਤ ਨੇ, ਸੈਂਟਰ ਦੀ ਨੇ ਵੀ ਤੇ Punjab ਦੀ ਹਕੂਮਤ ਨੇ, ਕਿ ਇਹ ਲੀਡਰ ਫੇਰ ਕਿਤੇ ਉਹ ਕੰਮ ਨਾ ਫੜ ਲੈਣ ਆਜ਼ਾਦੀ ਦਾ। ਇਸੇ ਤਰ੍ਹਾਂ ਦੀਪ ਸਿੰਘ ਸਿੱਧੂ ਨੂੰ ਮਰਵਾ ਦਿੱਤਾ ਗਿਆ ਹੈਗਾ, ਇਸੇ ਤਰ੍ਹਾਂ ਮੂਸੇਵਾਲਾ ਸਾਹਿਬ ਨੂੰ। ਇਸੇ ਕਰਕੇ ਇਹਦਾ ਸੂਹ ਪਤਾ ਨਹੀਂ ਲੱਗ ਰਿਹਾ। ਜਿੰਨੇ ਵੀ ਬਦਮਾਸ਼ ਹੈਗੇ ਆ, ਉਹ ਯੂਪੀ ਦੇ ਬੀਜੇਪੀ ਦੇ ਲੀਡਰਾਂ ਦੇ ਘਰਾਂ ਦੇ ਵਿੱਚ ਰਹਿ ਕੇ ਆਏ ਹੈ ਔਰ ਉੱਥੋਂ ਤੱਕ ਤਫਤੀਸ਼ ਕਿਉਂ ਨਹੀਂ ਚੱਲ ਰਹੀ? ਇਹ ਗੱਲਾਂ ਮੈਂ ਸਾਰੀਆਂ ਪਾਰਲੀਮੈਂਟ ਦੇ ਵਿੱਚ ਵੀ ਕਰ ਦਿੱਤੀਆਂ ਤੇ ਹੁਣ ਦੁਨੀਆ ਪੱਧਰ ਦੇ ਉੱਤੇ ਹੈਗੀਆਂ ਕਿ ਇਹ ਜਿੰਨੇ ਵੀ ਹੈਗੇ ਆ, ਦੀਪ ਸਿੰਘ ਸਿੱਧੂ, ਮੂਸੇਵਾਲਾ ਜੀ, ਫੇਰ ਅਵਤਾਰ ਸਿੰਘ ਖੰਡਾ, ਫੇਰ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਿਕ, ਪਰਮਜੀਤ ਸਿੰਘ ਪੰਜਵੜ ਪਾਕਿਸਤਾਨ ਦੇ ਵਿੱਚ ਜਿਹੜੇ ਮਰਵਾਏ ਹੈ, ਇਹ ਹਕੂਮਤ ਨੇ ਮਰਵਾਏ ਹੈ। ਜਿਵੇਂ ਹੁਣੇ ਹੁਣ ਉਹ ਵਾਗਨਰ ਗਰੁੱਪ ਦਾ ਬਹੁਤ ਵੱਡਾ ਜਰਨੈਲ ਸੀਗਾ, ਜਿਹੜਾ ਰੂਸ ਦੇ ਲਈ ਕੰਮ ਕਰ ਸਕਦਾ ਸੀਗਾ, ਤੇ ਉਸ ਨੂੰ ਵੀ ਹਵਾਈ ਜਹਾਜ਼ ਦੇ ਉੱਤੇ ਚਾੜ੍ਹ ਕੇ ਪੂਟਨ ਸਾਹਿਬ ਤੇ ਰੂਸ ਨੇ ਮਰਵਾ ਦਿੱਤਾ ਹੈਗਾ। ਇਹ ਸਾਰੀਆਂ ਸਟੇਟ ਕਿਲਿੰਗਸ ਹੈਗੀਆਂ ਤੇ ਸਟੇਟ ਕਿਲਿੰਗਸ ਇਹ ਜਿਹੜੀਆਂ ਸ਼ੁਰੂ ਹੋਈਆਂ, ਇਹ ਸ਼ੁਰੂ ਹੋਈਆਂ ਇਸ ਸਰਕਾਰ ਦੇ ਨਾਲ ਤੇ ਇਹਦਾ ਮੁੱਢ ਬੱਝਿਆ ਹੈਗਾ ਜਿਹੜੇ ਸਾਡੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈਗੇ ਇੰਡੀਆ ਦੇ, ਅਜੀਤ ਡੋਵਾਲ, ਤੇ ਜਿਹੜੀਆਂ ਸਾਡੀਆਂ ਖੁਫੀਆ ਏਜੰਸੀਜ਼ ਹੈ, ਰਾਅ ਤੇ ਆਈਬੀ ਤੇ ਮਿਲਟਰੀ ਇੰਟੈਲੀਜੈਂਸ, ਤੇ ਇਹਨਾਂ ਨੇ ਇੱਕ ਨਵਾਂ ਰੌਂ ਇੰਡੀਆ ਦੇ ਵਿੱਚ ਚਲਾਤਾ ਹੈ, ਜਿਹੜਾ ਨਹੀਂ ਸੀ ਚਲਾਉਣਾ ਚਾਹੀਦਾ। ਅਜੇ ਸਾਡੇ 1984 ਦੇ ਜਿਹੜੇ ਜ਼ਖਮ ਹੈ, ਉਹ ਹੀ ਨਹੀਂ ਅਜੇ ਹੱਲ ਹੋਏ, ਹਰੇ ਪਏ ਹੈ। ਦੂਸਰੀ ਗੱਲ ਮੈਂ ਕਰਨਾ ਚਾਹੁੰਦਾ ਪੰਚਾਇਤਾਂ ਦੀ। ਹੁਣ ਸਾਡੀਆਂ ਪੰਚਾਇਤਾਂ ਜਮਹੂਰੀਅਤ ਦੀ ਜੜ੍ਹ ਹੈ, ਇਸ ਨੂੰ ਖਤਮ ਕਰ ਦੇਣਾ ਜਮਹੂਰੀਅਤ ਨੂੰ ਖਤਮ ਕਰਨਾ ਹੈਗਾ। ਜਿਵੇਂ Aam Aadmi Party ਨੇ ਸਾਡੀਆਂ ਪੰਚਾਇਤਾਂ ਖਤਮ ਕੀਤੀਆਂ ਤੇ ਅੱਜ ਹਾਈ ਕੋਰਟ ਨੇ ਫੈਸਲਾ ਸੁਣਾਤਾ ਹੈ। ਸਾਡੀ ਪਾਰਟੀ ਨੇ ਵੀ ਜਦੋਜਹਿਦ ਕੀਤੀ ਹੈ, ਪੰਚਾਇਤਾਂ ਨੇ ਵੀ ਜਦੋਜਹਿਦ ਕੀਤੀ ਹੈ ਹਾਈ ਕੋਰਟ ਦੇ ਅੱਗੇ ਜਾ ਕੇ, ਤੇ ਬਹੁਤ ਸੋਹਣਾ ਫੈਸਲਾ ਹੋਇਆ ਕਿ ਇਹ ਪੰਚਾਇਤਾਂ ਨੂੰ ਤੁਸੀਂ ਰੱਦ ਨਹੀਂ ਕਰ ਸਕਦੇ ਹੈਗੇ।
ਪਰ ਕਿਉਂ ਕਰਕੇ ਰੰਜ ਦੇ ਨਾਲ ਇਸ ਸਰਕਾਰ ਨੇ ਪੰਚਾਇਤਾਂ ਨੂੰ ਭੰਗ ਕੀਤਾ, ਇਸ ਕਰਕੇ ਇਹੀ ਸਰਕਾਰ ਜਿਹੜੇ ਪੰਚਾਇਤ ਦੇ ਅਫਸਰ ਹੈਗੇ ਹੈ, BDO ਹੈਗੇ ਹੈ, ਉਹ ਹੁਣ ਤੰਗ ਕਰਨਾ ਸ਼ੁਰੂ ਕਰ ਦੇਣਗੇ ਜਿੰਨੇ ਵੀ ਸਰਪੰਚ ਤੇ ਪੰਚਾਇਤਾਂ ਹੈਗੀਆਂ ਕਿ ਤੁਸੀਂ ਇਹ ਨਹੀਂ ਕਰ ਸਕਦੇ, ਤੁਸੀਂ ਇਹ ਨਹੀਂ ਕਰ ਸਕਦੇ, ਤੁਹਾਡੀ ਆਹ ਇਨਕੁਆਇਰੀ ਹੋਊਗੀ, ਤੁਹਾਨੂੰ ਇਹ ਮੁਅੱਤਲ ਕੀਤਾ ਜਾਊਗਾ। ਮੈਂ ਹੁਣ ਦੇਖੋ ਮੈਂਬਰ ਪਾਰਲੀਮੈਂਟ ਹੈ, ਮੈਂ ਆਪਣੀ ਤਾਕਤ ਤਾਂ ਕਦੇ ਦੱਸੀ ਨਹੀਂ, ਪਰ ਮੈਂ ਸਾਰੀ ਡਿਵੈਲਪਮੈਂਟ ਤਿੰਨ ਜ਼ਿਲ੍ਹਿਆਂ ਦਾ ਚੇਅਰਮੈਨ ਹੈ, ਵਿੱਚ ਆਉਂਦਾ ਸੰਗਰੂਰ, ਮਲੇਰਕੋਟਲਾ ਤੇ ਬਰਨਾਲਾ। ਤੇ ਜੇ ਕਿਸੇ ਨੇ ਇਹੋ ਜਿਹੀ ਜੁਰਅਤ ਕੀਤੀ, BDO ਨੇ ਜਾਂ ਪੰਚਾਇਤ ਅਫਸਰ ਨੇ ਸਰਕਾਰ ਦੇ ਹੁਕਮਾਂ ਦੇ ਉੱਤੇ, ਨਜਾਇਜ਼ ਹੁਕਮਾਂ ਦੇ ਉੱਤੇ ਇਹ ਸਰਪੰਚਾਂ ਨੂੰ ਤੰਗ ਕਰਨ ਦੀ ਕੀਤੀ ਹਰਕਤ, ਤਾਂ ਫੇਰ ਦੇਖੋ ਕਿ ਸਾਡੇ ਵਰਗਾ ਮਾੜਾ ਬੰਦਾ ਕੋਈ ਨਹੀਂ ਹੋਊਗਾ। ਅਸੀਂ ਲੋਕ ਰਾਜ ਦੇ ਵਿੱਚ ਹੈਗੇ ਆਂ, ਅਸੀਂ ਜਮਹੂਰੀਅਤ ਦੇ ਵਿੱਚ ਹੈਗੇ ਆਂ ਤੇ ਸੈਂਟਰ ਦੀ ਸਰਕਾਰ 12 ਸਾਲ ਤੋਂ ਸਾਡੀ STP ਸੀ, ਜਿਹੜੀ ਕਾਨੂੰਨ ਦੇ ਰਾਹੀਂ ਸਥਾਪਿਤ ਹੋਈ ਸੀ 1925 ਦੇ ਵਿੱਚ, ਉਹਦੀਆਂ ਅਜੇ 12 ਸਾਲ ਤੋਂ ਇਲੈਕਸ਼ਨ ਹੀ ਨਹੀਂ ਕਰਾ ਰਹੇ। ਅਸੀਂ ਦੁਨੀਆ ਭਰ ਦੇ ਵਿੱਚ ਇਹ ਗੱਲ ਕਰਤੀ ਹੈ ਤੇ ਕਰ ਰਹੇ ਹਾਂ ਕਿ ਸਾਡੀਆਂ ਇਹ ਚੋਣਾਂ ਕਿਉਂ ਮੁਅੱਤਲ ਕੀਤੀਆਂ ਹੋਈਆਂ, ਕਿਉਂ ਨਹੀਂ ਕਰਾ ਰਹੇ। ਹੁਣ G20 ਦੇ ਸਾਰੇ ਲੀਡਰਸ ਮਿਲ ਰਹੇ ਹੈ 8, 9 ਤੇ 10 ਦਿੱਲੀ ਦੇ ਵਿੱਚ। ਉਸ ਦੇ ਬਰਾਬਰ ਅਸੀਂ 7 ਤਰੀਕ ਨੂੰ ਕਨਸਟੀਟਿਊਸ਼ਨਲ ਕਲੱਬ ਦੇ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਕਰ ਰਹੇ ਹਾਂ, ਜਿਹਦੇ ਵਿੱਚ ਮੂਸੇਵਾਲਾ ਸਾਹਿਬ ਦੇ ਡੈਡੀ ਜੀ ਨੂੰ ਵੀ ਸੱਦਿਆ ਹੈ। ਉੱਥੇ ਨਾਗੇ ਵੀ ਆਉਣਗੇ, ਮੀਜ਼ੋ ਵੀ ਆਉਣਗੇ, ਮਣੀਪੁਰੀ ਵੀ ਆਉਣਗੇ। ਜਿਹੜੀਆਂ ਬੀਬੀਆਂ ਦੇ ਉੱਤੇ ਗਲਤ ਕੰਮ ਹੋਏ ਹੈ, ਜਿਹੜੇ ਮੁਸਲਮਾਨ ਹਰਿਆਣੇ ਦੇ ਵਿੱਚ ਜਿਹੜੀ ਹਾਈ ਕੋਰਟ ਕਹਿੰਦੀ ਹੈ ਇਹਨਾਂ ਦੀ ਨਸਲੀ ਸਫਾਈ ਕੀਤੀ ਗਈ ਹੈ, ਟਰੈਕਟਰਾਂ ਦੇ ਨਾਲ, ਡੀਜ਼ਲ ਬੁਲਡੋਜ਼ਰਾਂ ਦੇ ਨਾਲ ਉਹਨਾਂ ਦੇ ਘਰ ਵਾਹ ਕੇ ਰੱਖ ਦਿੱਤੇ ਹੈਗੇ ਆ। ਜਿਹੜੇ ਪਾਣੀ ਲੈ ਕੇ ਆਂਦੇ ਆ, ਸਾਰਾ Punjab ਤੇ ਹਰਿਆਣਾ ਫਲੱਡ ਕਰ ਦਿੱਤਾ ਹੈ। ਜਿਹੜੇ ਗੇਟ ਭਾਖੜਾ ਦੇ ਹੈਗੇ ਆ, ਜਿਹੜੇ ਇਹ ਬਿਆਸ ਡੈਮ ਦੇ ਹੈਗੇ ਆ, ਇਹਦੇ ਨਾਲ ਜਿਹੜਾ ਨੁਕਸਾਨ ਕੀਤਾ, ਇਹ ਬਿਲਕੁਲ ਸਿੱਖਾਂ ਨੂੰ ਖਤਮ ਕਰਨ ਦੇ ਲਈ ਕੀਤਾ ਹੈਗਾ ਤੇ ਇਹ ਹੋ ਨਹੀਂ ਸੀ ਸਕਦਾ, ਕਿਉਂ ਕਰਕੇ ਅੱਜ ਸਾਇੰਸ ਦਾ ਯੁੱਗ ਹੈ। ਸਾਡੇ ਕੋਲੇ ਮੀਟੀਓਰੋਲੋਜੀਕਲ ਸਰਵਿਸਿਜ਼ ਹੈਗੀਆਂ ਜਿਹੜੀਆਂ ਰੋਜ਼ ਤੁਹਾਨੂੰ ਟੈਲੀਵਿਜ਼ਨ ਤੇ ਦੱਸਦੀਆਂ ਕਿ ਅੱਜ ਮੌਸਮ ਕੀ ਹੋਊਗਾ, ਕੱਲ੍ਹ ਨੂੰ ਮੌਸਮ ਕੀ ਹੋਊਗਾ। ਉੱਤੇ ਸੈਟਲਾਈਟਸ ਫਿਰਦੀਆਂ, ਉਹ ਵੀ ਦੱਸਦੀਆਂ ਸਰਕਾਰ ਨੂੰ ਕਿ ਮੌਸਮ ਕਿਹੋ ਜਿਹਾ ਹੋਊਗਾ। ਫਿਰ ਭਾਖੜਾ ਮੈਨੇਜਮੈਂਟ ਤੇ ਬਿਆਸ ਬੋਰਡ ਦੇ ਜਿਹੜੇ ਚੇਅਰਮੈਨ ਹੈ, ਉਹਨਾਂ ਨੇ ਕਿਉਂ ਨਹੀਂ ਦੇਖਿਆ ਕਿ ਰਿਪੋਰਟਾਂ ਆ ਰਹੀਆਂ ਕਿ ਪਹਾੜਾਂ ਦੇ ਵਿੱਚ ਬਾਰਿਸ਼ਾਂ ਬਹੁਤ ਜ਼ਿਆਦਾ ਹੋਣੀਆਂ ਤੇ ਉਹ ਸਮੇਂ ਸਿਰ ਹੌਲੀ ਹੌਲੀ ਇਹ ਡੈਮਾਂ ਦੇ ਗੇਟ ਖੋਲ੍ਹਦੇ ਤੇ ਪਾਣੀ ਹੌਲੀ ਹੌਲੀ ਬਾਹਰ ਨਿਕਲਦਾ, ਪਰ ਜਦੋਂ ਇਹ ਪਾਣੀ ਜਮ੍ਹਾਂ ਹੋ ਗਿਆ, ਡੈਮ ਦੇ ਨੱਕੇ ਤੱਕ ਆ ਗਿਆ, ਫਿਰ ਇਹਨਾਂ ਨੇ ਸਾਰੇ ਨੱਕੇ ਆਪਣੇ ਤੋੜ ਦਿੱਤੇ, ਗੇਟ ਖੋਲ੍ਹਤੇ ਤੇ ਹੜ੍ਹ ਸਾਰੇ Punjab ਦੇ ਵਿੱਚ ਲੈ ਕੇ ਆਂਦਾ। ਇਹਦੀ ਜ਼ਿੰਮੇਵਾਰੀ ਕੌਣ ਹੋਊਗਾ ਫਿਰ? ਇਹ ਵੀ ਅਸੀਂ ਬਿਲਕੁਲ ਹਾਈ ਕੋਰਟ ਦੇ ਵਿੱਚ, ਜਿਵੇਂ ਆ ਪੰਚਾਇਤ ਦੀ ਰਿਟ ਪਾਈ ਸੀਗੀ, ਇਹ ਵੀ ਸਾਡੀ ਪਾਰਟੀ ਨੇ ਹਾਈ ਕੋਰਟ ਦੇ ਵਿੱਚ ਰਿਟ ਪਾਤੀ ਹੈ ਕਿ ਇਹ ਜਿਹੜਾ BMB board ਹੈਗਾ, ਇਸ ਨੇ ਪਹਿਲਾਂ ਤਿਆਰੀ ਕਿਉਂ ਨਹੀਂ ਕੀਤੀ? ਕਿਉਂ ਕਰਕੇ ਮੌਸਮ ਮੀਟੀਓਰੋਲੋਜੀਕਲ ਸਰਵਿਸ ਤੇ ਸੈਟਲਾਈਟਸ ਦੇ ਮੁਤਾਬਕ ਦੱਸ ਰਿਹਾ ਸੀ ਕਿ ਪਹਾੜਾਂ ਦੇ ਵਿੱਚ ਬਾਰਿਸ਼ ਬੇਅੰਤ ਹੋਣੀ ਹੈ। ਸੋ ਇਹ ਸਾਰੀਆਂ ਚੀਜ਼ਾਂ ਸਾਡੀ ਇਹ ਬਿਲਕੁਲ ਇਹਨਾਂ ਨੇ ਨੁਮਾਇੰਦਗੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਸਿੱਖਾਂ ਦੀ। SGPC ਦੇ ਇਲੈਕਸ਼ਨ ਨਹੀਂ ਕਰਾਉਂਦੇ, ਹੁਣ ਪੰਚਾਇਤਾਂ ਨੂੰ ਰਗੜਾ ਚਾੜ੍ਹਤਾ। ਅਸੀਂ ਹਾਈ ਕੋਰਟ ਚਲੇ ਗਏ, ਅਸੀਂ ਕੰਮ ਜਿੱਤ ਲਿਆ, ਪਰ ਇਹ ਹੁਣ ਅੜਚਨ ਜ਼ਰੂਰ ਪਾਉਣੀ ਹੈ ਜਿਹੜੇ BDO ਤੇ ਪੰਚਾਇਤ ਅਫਸਰ ਸਰਪੰਚਾਂ ਨੂੰ ਲੋਕਲ ਕੰਮ ਕਰਨ ਨਹੀਂ ਦੇਣਗੇ। ਇਹ ਦੇਖਿਓ, ਜੇ ਇਹਨਾਂ ਨੇ ਇਹਦੇ ਵਿੱਚ ਟੰਗ ਫਸਾਈ ਤੇ ਅਸੀਂ ਫੇਰ ਕਾਨੂੰਨੀ ਕਾਰਵਾਈ ਇਹ ਅਫਸਰਾਂ ਦੇ ਖਿਲਾਫ ਕਰਾਂਗੇ। ਤੇ ਮੈਂ ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਡੇ ਵਰਗੇ ਹੈਗੇ ਹੋ, ਤੁਸੀਂ ਬਿਲਕੁਲ ਸਰਕਾਰ ਦੇ ਨਜਾਇਜ਼ ਆਰਡਰ ਬਿਲਕੁਲ ਨਹੀਂ ਸੁਣਨੇ, ਨਾ ਉਹਨਾਂ ਨੂੰ ਲਾਗੂ ਕਰਨਾ।
ਮਾਨ ਸਾਹਿਬ, ਮੁਲਾਜ਼ਮਾਂ ਦੇ ਉੱਪਰ ਇੱਕ ਐਸਮਾ ਐਕਟ ਲਾਗੂ ਕੀਤਾ ਹੁਣ ਸਰਕਾਰ ਨੇ 31 ਅਕਤੂਬਰ ਤੱਕ।
ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ।
ਜੇ ਕੋਈ ਕਲਮ ਛੋੜ ਹੜਤਾਲ ਕਰਦਾ ਤਾਂ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਤੁਹਾਨੂੰ।
ਨਹੀਂ, ਉਹਨਾਂ ਨੂੰ ਆਜ਼ਾਦੀ ਹੈ ਜੀ ਇਹ ਪ੍ਰੋਟੈਸਟ ਕਰਨ ਦੀ, ਇਹ ਤਾਂ ਬਿਲਕੁਲ ਨਜਾਇਜ਼ ਗੱਲ ਹੈ। ਹੁਣ ਇਹ ਤਾਂ ਬਿਲਕੁਲ ਇਹ ਸਰਕਾਰ ਆਮ ਪਾਰਟੀ ਤਾਨਾਸ਼ਾਹੀ ਦੇ ਉੱਤੇ ਚੱਲ ਪਈ ਹੈ, ਜਮਹੂਰੀਅਤ ਨੂੰ ਚੋਟ ਮਾਰੀ ਹੈ, ਜਿਹੜੀਆਂ ਪੰਚਾਇਤਾਂ ਰੱਦ ਕਰਤੀਆਂ, ਜਿਹੜੇ SGPC ਦੇ 12 ਸਾਲ ਤੋਂ ਇਲੈਕਸ਼ਨਸ ਨਹੀਂ ਕਰ ਰਹੇ ਹੈਗੇ। ਇਹ ਤਾਂ ਤਾਨਾਸ਼ਾਹੀ ਹੋ ਰਹੀ ਹੈ ਤੇ ਤਾਨਾਸ਼ਾਹੀ ਲੋਕਾਂ ਨੇ Punjab ਦਿਆਂ ਨੇ ਨਹੀਂ ਚੱਲਣ ਦੇਣੀ ਹੈਗੀ ਕਿਸੇ ਵੀ ਕੀਮਤ ਦੇ ਉੱਤੇ।